ਅੰਦਰੋਂ ਅਨਾਥ ਬਣ ਜਾ, ਮੇਰਾ ਕੋਈ ਨਹੀਂ। ਉਹ ਉਹਨਾਂ ਦਾ ਨਾਥ ਹੈ ਜਿਹੜੇ ਅੰਦਰੋਂ ਅਨਾਥ ਬਣ ਜਾਂਦੇ। ਕਹੋ ਨਾਨਕ ਤੈਂ ਜਾਣੀਏ ਸਦਾ ਬਸਤ ਤੁਮ ਸਾਥ। ਗੁਰੂ ਤੇਗ ਬਹਾਦਰ ਜੀ ਕਹਿੰਦੇ ਐ, ਜ਼ਿੰਦਗੀ ਵਿੱਚ ਇਹੋ ਜਿਹਾ ਸੁਭਾਅ ਬਣਾ, ਮੇਰਾ ਗੁਰੂ ਹਰ ਵੇਲੇ ਮੇਰੇ ਨਾਲ ਹੈ। ਆਖੋ ਸਤਿਨਾਮ। ਭਾਈ ਦਇਆ ਸਿੰਘ ਜੀ ਨੇ ਇੱਕ ਗੱਲ ਕਹੀ। ਇਹ ਜਦੋਂ ਮਹਾਰਾਜ ਕਿਲ੍ਹਾ ਛੱਡਿਆ ਤੇ ਚਮਕੌਰ ਦੀ ਜੰਗ ਤੋਂ ਬਾਅਦ ਜਦੋਂ ਨੰਗੇ ਪੈਰੀ ਇੱਕ ਟਾਈਮ ਆਇਆ, ਤਿੰਨ ਸਰੀਰ, ਗੁਰੂ ਗੋਬਿੰਦ ਸਿੰਘ ਜੀ, ਭਾਈ ਦਇਆ ਸਿੰਘ ਜੀ ਤੇ ਭਾਈ ਮਾਨ ਸਿੰਘ ਸੀ ਜਾਂ ਭਾਈ ਧਰਮ ਸਿੰਘ ਸੀ, ਮੈਨੂੰ ਭੁੱਲ ਗਿਆ, ਉਹਨਾਂ ਦੋਵਾਂ ਚੋਂ ਇੱਕ। ਤੇ ਭਾਈ ਦਇਆ ਸਿੰਘ ਕਹਿੰਦੇ, ਮਹਾਰਾਜ ਅੱਜ ਆਪਾਂ ਤਿੰਨ ਹੀ ਆ, ਅੱਜ ਆਪਾਂ ਤਿੰਨ ਹੀ ਆ, ਸਾਰੇ ਬੰਨੇ ਸਾਨੂੰ ਲੱਭ ਰਹੇ ਆ, ਕਿੱਡਾ ਤਕੜਾ ਲੱਖਾਂ ਦੀ ਫੌਜ। ਗੁਰੂ ਗੋਬਿੰਦ ਸਿੰਘ ਹੱਸ ਪਏ, ਕਹਿੰਦੇ ਦਇਆ ਸਿੰਘ ਤਿੰਨ ਨਹੀਂ ਚਾਰ ਆ। ਆਖੋ ਸੱਤ। ਇਹ ਅਵਸਥਾ ਹੈ ਕਿ ਸੁਣਿਓ ਬਸ, ਤਿੰਨ ਨਹੀਂ ਚਾਰ ਆ। ਕਹਿੰਦੇ ਜੀ ਤਿੰਨ। ਗੁਰੂ ਗੋਬਿੰਦ ਸਿੰਘ ਕਹਿੰਦੇ ਨਹੀਂ ਦਇਆ ਸਿੰਘ ਜੀ, ਉਹ ਪਰਮੇਸ਼ਰ ਵੀ ਸਾਡੇ ਨਾਲ ਏ, ਉਹ ਕੋਲ ਹੈ। ਤੇ ਭਾਈ ਦਇਆ ਸਿੰਘ ਜੀ, ਪਰਮੇਸ਼ਰ ਜਿਹਦੇ ਨਾਲ ਹੋਵੇ, ਵੱਡੀਆਂ ਵੱਡੀਆਂ ਤਾਕਤਾਂ ਵੀ ਕੁਝ ਨਹੀਂ ਕਰ ਸਕਦੀਆਂ। ਸੱਚ ਤੇ ਚੱਲ ਰਹੇ ਹੋਈਏ, ਫਿਰ ਪਰਮੇਸ਼ਰ ਨਾਲ ਹੋਵੇ, ਚੌਥਾ ਪਰਮੇਸ਼ਰ ਨਾਲ ਹੈ। ਆਖੋ ਸਤਿਨਾਮ। ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ, ਕਹੋ ਨਾਨਕ ਤੈਂ ਜਾਣੀਏ, ਇਹ ਜਾਣਿਆ ਕਰੀਏ, ਸਦਾ ਬਸਤ ਤੁਮ ਸਾਥ, ਉਹ ਸਦਾ ਤੇਰੇ ਨਾਲ ਹੈ। ਭਾਈ ਡੱਲਾ ਜੀ ਨੇ ਕਿਹਾ ਸੀ, ਮਹਾਰਾਜ ਮੈਨੂੰ ਆਵਾਜ਼ ਦਿੰਦੇ, ਇੰਨਾ ਕੁਝ ਹੋ ਗਿਆ, ਇੰਨੇ ਸਿੰਘ ਸ਼ਹੀਦ ਕਰਾਤੇ ਸਾਹਿਬਜ਼ਾਦੇ, ਮੈਨੂੰ ਆਵਾਜ਼ ਦਿੰਦੇ। ਉਹ ਕੀ ਕਿਹਾ ਸੀ, ਜਰਾ ਗਾ ਕੇ ਪੜ੍ਹਿਓ। ਨਾ ਡੱਲਾ ਨਾ ਮੱਲਾ ਗੁਰੂ ਗੋਬਿੰਦ ਕੱਲਾ, ਨਾ ਡੱਲਾ ਨਾ ਮੱਲਾ
ਗੁਰੂ ਗੋਬਿੰਦ ਕੱਲਾ,
ਨਾ ਡੱਲਾ ਨਾ ਮੱਲਾ ਗੁਰੂ ਗੋਬਿੰਦ ਕੱਲਾ,
ਡੱਲਾ ਨਾ ਮੱਲਾ ਗੁਰੂ ਗੋਬਿੰਦ ਕੱਲਾ।
ਮਹਾਰਾਜ ਨੇ ਕੀ ਜਵਾਬ ਦਿੱਤਾ ਜੀ? ਗੋਬਿੰਦ ਕਦੇ ਨਾ ਕੱਲਾ, ਗੋਬਿੰਦ ਨਾਲ ਹੈ ਅੱਲਾ। ਓ ਗੋਬਿੰਦ
ਕਦੇ ਨਾ ਕੱਲਾ, ਗੋਬਿੰਦ ਨਾਲ ਹੈ ਅੱਲਾ।
ਜੀ ਗੋਬਿੰਦ ਕਦੇ ਨਾ ਕੱਲਾ, ਗੋਬਿੰਦ ਨਾਲ ਹੈ ਅੱਲਾ।
ਗੋਬਿੰਦ ਕਦੇ ਨਾ ਕੱਲਾ, ਗੋਬਿੰਦ ਨਾਲ ਹੈ ਅੱਲਾ।
ਗੁਰੂ ਗੋਬਿੰਦ ਸਿੰਘ ਆਪ ਹੀ ਅੱਲਾ ਨੇ। ਇਹ ਸਾਨੂੰ ਸਮਝਾਇਆ, ਸਾਨੂੰ ਸਿੱਖਿਆ ਦਿੱਤੀ ਹੈ, ਗੁਰੂ ਨੂੰ ਅੰਗ ਸੰਗ ਜਾਣ। ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੋ ਨਾਥ, ਕਹੋ ਨਾਨਕ ਤੈ ਜਾਣੀਏ ਸਦਾ ਬਸਤ ਤੁਮ ਸਾਥ। ਉਹ ਸਦਾ ਤੇਰੇ ਨਾਲ ਹੈ।